ਜੇ ਉਹ ਸੌਂਦਾ ਮੈਂ ਉਸ ਦੀ ਸੇਜ ਬਣਦਾ ਤੇ ਮਾਛੀਵਾੜੇ ਦੇ ਜੰਗਲ ਦਾ ਵੱਟਾ ਜੇ ਉਹ ਸੌਂਦਾ ਮੈਂ ਉਸ ਦੀ ਸੇਜ ਬਣਦਾ ਤੇ ਮਾਛੀਵਾੜੇ ਦੇ ਜੰਗਲ ਦਾ ਵੱਟਾ ਹੁੰਦਾ ਬਣਦਾ।
ਵੱਟਾ ਹੁੰਦਾ।
ਪਾਂਧੀ ਦਸ਼ਮੇਸ਼ ਦੇ ਚਰਨ ਚੁੰਮਦਾ ਜੇ ਮੈਂ ਪਟਨੇ ਦੀਆਂ ਗਲੀਆਂ ਦਾ
ਘੱਟਾ ਹੁੰਦਾ।
ਤੇ ਉਹਦੇ ਤੀਰ ਦੀ ਨੋਕ ਨਾਲ ਮੁਕਤ ਹੁੰਦਾ, ਉਹਦੇ ਤੀਰ ਦੀ ਨੋਕ ਨਾਲ ਮੁਕਤ ਹੁੰਦਾ ਜੇ ਮੈਂ ਕਿਸੇ ਗਵਾਲਣ ਦਾ
ਮੱਟਾ ਹੁੰਦਾ।
ਇੱਕੀ ਕੁਲਾਂ ਕੀ ਸਦਾ ਲਈ ਤਰ ਜਾਂਦਾ ਜੇ ਮੈਂ ਸੈਦੇ ਦੀ ਬੇੜੀ ਦਾ
ਫੱਟਾ ਹੁੰਦਾ।
ਜੇ ਮੈਂ ਸੈਦੇ ਦੀ ਬੇੜੀ ਦਾ ਜਿਹਦੇ ਜਨਮੇ ਤੋਂ ਦੇਵਤੇ ਖੁਸ਼ ਹੋਏ, ਜਿਹਦੇ ਜਨਮੇ ਤੋਂ ਦੇਵਤੇ ਖੁਸ਼ ਹੋਏ, ਗਾਏ ਮੰਗਲ ਸੀ ਪਰੀਆਂ ਨੇ ਆਣ ਧਰਤੇ, ਭੀਖਮ ਸ਼ਾਹ ਜੇ ਕਰਨ ਦੀਦਾਰ ਜਿਸ ਦਾ ਸਣੇ ਚੇਲਿਆਂ ਬੈਠ ਗਏ
ਫੱਟਾ ਹੁੰਦਾ। ਆਣ ਦਰ ਤੇ।
ਜਿਹੜੀ ਜੋਤ ਨੇ ਦਸਵਾਂ ਧਾਰ ਜਾਮਾ, ਜਿਹੜੀ ਜੋਤ ਨੇ ਦਸਵਾਂ ਧਾਰ ਜਾਮਾ ਲਾਇਆ ਡੁੱਬਦੀ ਹਿੰਦ ਨੂੰ ਪਾਰ ਹੈ ਜੀ, ਉਸ ਸ਼ਾਹ ਅਸਵਾਰ ਜਰਨੈਲ ਤਾਈਂ ਹੱਥ ਜੋੜ ਕੇ ਸਾਡੀ
ਨਮਸਕਾਰ ਹੈ ਜੀ।
ਹੱਥ ਜੋੜ ਕੇ ਸਾਡੀ
ਨਮਸਕਾਰ ਹੈ ਜੀ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਜਹਰਾ ਜਹੂਰ ਹਾਜ਼ਰਾ ਹਜੂਰ ਸਰਬ ਕਲਾ ਭਰਪੂਰ ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰਾ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ। ਆਓ ਸਭ ਤੋਂ ਪਹਿਲਾਂ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ, ਬਾਜਾਂ ਵਾਲੇ ਸਤਿਗੁਰੂ, ਤਾਜਾਂ ਵਾਲੇ ਸਤਿਗੁਰੂ, ਮਰਦ ਅਗੰਮੜੇ ਨੀਲੇ ਦੇ ਸ਼ਾਹ ਅਸਵਾਰ, ਅੰਮ੍ਰਿਤ ਕੇ ਦਾਤੇ ਪੰਥ ਕੇ ਵਧਾਤੇ, ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ ਸ਼ਹਿਨਸ਼ਾਹ ਧੰਨ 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 ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਬਖਸ਼ਿਸ਼ ਫਤਿਹ ਦੀ ਸਾਂਝ ਪਾਈਏ। ਦੋਵੇਂ ਹੱਥ ਜੋੜ ਕੇ ਸੀਸ ਨੂੰ ਸਤਿਗੁਰਾਂ ਦੇ ਚਰਨਾਂ ਤੇ ਅਦਬ ਸਹਿਤ ਝੁਕਾ ਕਰਕੇ ਸਾਰੀ ਹੀ ਸੰਗਤ ਆਪਣੀਆਂ ਤੇ ਸਾਡੀਆਂ ਲਵਾਓ ਹਾਜ਼ਰੀਆਂ, ਦਿਓ ਪਿਆਰ ਦਾ ਸਬੂਤ, ਗੱਜ ਵੱਜ ਕੇ ਬੁਲਾਓ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਭਾਗਾਂ ਵਾਲੇ ਹਾਂ ਕਿ ਅੱਜ ਦੇ ਇਸ ਕਲਯੁਗ ਦੇ ਸਮੇਂ ਦੇ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਅਪਾਰ ਰਹਿਮਤ ਕੀਤੀ ਆ, ਬਖਸ਼ਿਸ਼ ਕੀਤੀ ਆ, ਸਾਡੀ ਝੋਲੀ ਦੇ ਵਿੱਚ ਇਹ ਭਾਗਾ ਭਰਿਆ ਸਮਾਂ ਪਾਇਆ, ਸਾਨੂੰ ਆਪਣੀ ਪਾਵਨ ਗੋਦ ਦਾ ਨਿੱਘ ਬਖਸ਼ਿਸ਼ ਕੀਤਾ ਹੈ। ਸੋ ਜਿੰਨਾ ਕੁ ਸਮਾਂ ਮੈਨੂੰ ਪ੍ਰਬੰਧਕ ਸਾਹਿਬਾਨਾਂ ਨੇ ਹੁਕਮ ਕੀਤਾ ਹੈ, ਮੈਂ ਓਨੇ ਸਮੇਂ ਦੇ ਦਾਇਰੇ ਦੇ ਵਿੱਚ ਰਹਿੰਦਿਆਂ ਆਪ ਜੀ ਦੇ ਨਾਲ ਕੁਝ ਕੁ ਇਤਿਹਾਸ ਦੇ ਸੁਨਹਿਰੀ ਅੱਖਰਾਂ ਦੇ ਵਿੱਚੋਂ ਪੰਛੀ ਝਾਤ ਮਾਰਨ ਦਾ ਯਤਨ ਕਰਾਂਗਾ। ਤੇ ਸਟੇਜ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ, ਇਤਿਹਾਸ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਗੁਰੂ ਪਿਆਰੇ ਵਾਲਿਓ, ਮੈਂ ਖਾਸ ਕਰਕੇ ਮਾਤਾਵਾਂ ਭੈਣਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਦੇਵਾਂ, ਸਮਾਂ ਬਹੁਤ ਸੀਮਤ ਆ ਤੇ ਬਹੁਤ ਹੀ ਜ਼ਿਆਦਾ ਕੀਮਤੀ ਆ।
ਇਸ ਕਰਕੇ ਆਪਾਂ ਇਸ ਸਮੇਂ ਨੂੰ ਸਤਿਗੁਰਾਂ ਦੇ ਲੇਖੇ ਲਾਉਣ ਦਾ ਯਤਨ ਕਰਨਾ ਏ। ਜਿਹੜੀਆਂ ਕੋਈ ਜ਼ਰੂਰੀ ਗੱਲਾਂ ਬਾਤਾਂ ਏ ਉਹਨੂੰ ਪੰਡਾਲ ਦੇ ਵਿੱਚੋਂ ਬਾਹਰ ਜਾ ਕੇ ਕਰ ਲਿਓ, ਨਹੀਂ ਕੋਈ ਬਹੁਤੀਆਂ ਜ਼ਰੂਰੀ ਹੋਣੀਆਂ ਨਹੀਂ ਤੁਹਾਡੀਆਂ। ਤੁਹਾਡੇ ਜੋੜ ਕੇ ਚਰਨਾਂ ਦੇ ਵਿੱਚ ਹੱਥ ਇਹ ਬੇਨਤੀ ਆ ਕਿ ਆਪਣੀਆਂ ਗੱਲਾਂ ਨੂੰ ਸੰਕੋਚਦੇ ਹੋਏ ਤੇ ਆਪਾਂ ਚੁੱਪ ਦਾ ਦਾਨ ਬਖਸ਼ਿਸ਼ ਕਰਨਾ ਏ, ਤੇ ਆਪਣੇ ਜਿਹੜੇ ਭੁਜੰਗੀ ਆ ਬੱਚੇ ਆ ਇਹਨਾਂ ਨੂੰ ਵੀ ਬੜੀ ਸ਼ਾਂਤੀ ਦੇ ਨਾਲ ਸਮਝਾਉਣਾ, ਕਿਉਂਕਿ ਬੱਚੇ ਜਿਹੜੇ ਆ ਨਾ ਉਹ ਕੋਰਾ ਕਾਗਜ਼ ਹੁੰਦੇ ਆ। ਜੇ ਇਸ ਸਟੇਜ ਦੇ ਉੱਤੋਂ ਇੱਕ ਵੀ ਅੱਖਰ ਇਹਨਾਂ ਦੇ ਮਨ ਦੇ ਉੱਤੇ ਉਕਰਿਆ ਗਿਆ ਨਾ, ਕੋਰੇ ਮਨਾਂ ਦੇ ਉੱਤੇ ਇੱਕ ਵੀ ਅਕਾਲ ਪੁਰਖ ਦਾ ਰੰਗ ਚੜ ਗਿਆ ਕੁਝ ਕੁ ਪਰਸੈਂਟ ਮਾਤਰ, ਤੇ ਇਹਨਾਂ ਦਾ ਇਸ ਜੱਗ ਦੇ ਉੱਤੇ ਆਇਆ ਸਫਲਾ ਹੋ ਜਾਣਾ ਏ, ਤੁਹਾਡੀਆਂ ਕੁੱਖਾਂ ਸਫਲੀਆਂ ਹੋਣਗੀਆਂ ਏ, ਤੇ ਪ੍ਰਬੰਧਕ ਸਾਹਿਬਾਨਾਂ ਦਾ ਸਾਰਾ ਕੀਤਾ ਪ੍ਰਬੰਧ ਸਫਲਾ ਹੋ ਜਾਣਾ, ਸਾਡਾ ਬੋਲਿਆ ਸਫਲਾ ਹੋ ਜਾਣਾ। ਇਹ ਹੁਣ ਤੁਹਾਡੇ ਹਿੱਸੇ ਦੇ ਵਿੱਚ ਆ। ਇੱਕ ਮਾਂ ਏ ਜਿਹੜੀ ਆਪਣੇ ਬੱਚੇ ਨੂੰ ਭਗਤ ਬਣਾ ਸਕਦੀ ਆ, ਆਪਣੇ ਬੱਚੇ ਨੂੰ ਸੂਰਮਾ ਬਣਾ ਸਕਦੀ ਆ, ਆਪਣੇ ਬੱਚੇ ਨੂੰ ਦਾਨੀ ਬਣਾ ਸਕਦੀ ਆ, ਤੇ ਇੱਕ ਮਾਂ ਉਹ ਵੀ ਆ ਜਿਹੜੀ ਆਪਣੇ ਬੱਚੇ ਨੂੰ ਚੋਰ ਬਣਾ ਸਕਦੀ ਆ, ਡਕੈਤ ਬਣਾ ਸਕਦੀ ਆ, ਤੇ ਹੋਰ ਬੁਰੇ ਕਰਮ ਕਰਨ ਵਾਲੇ ਕੋਈ ਵੀ ਹੋ ਸਕਦਾ ਏ। ਹੁਣ ਇਹ ਤੁਹਾਡੇ ਹੱਥ ਦੇ ਵਿੱਚ ਆ। ਇੱਥੋਂ ਚੜਿਆ ਰੰਗ ਯਾਦ ਰੱਖਿਓ, ਦੁਨੀਆ ਦੀ ਕੋਈ ਵੀ ਤਾਕਤ ਉਹਨੂੰ ਮਿਟਾ ਨਹੀਂ ਸਕਦੀ, ਕਿਉਂਕਿ ਸੱਚੇ ਪਾਤਸ਼ਾਹ ਦਾ ਦਰਬਾਰ ਆ, ਤੇ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚ ਗੱਲਾਂ ਵੀ ਸੱਚੀਆਂ ਹੋਣੀਆਂ ਤੇ ਸੱਚ ਦੀ ਅਖੀਰ ਉੱਥੇ ਸੁਣੀ ਜਾਣੀ ਆ। ਇਸ ਗੱਲ ਨੂੰ ਤੁਸੀਂ ਪੱਲੇ ਬੰਨ ਲਿਓ। ਰਹੋ ਵਿਚਾਰ ਗੁਰੂ ਪਿਆਰ ਵਾਲਿਓ, ਇਸ ਧਰਤੀ ਦੇ ਉੱਤੇ ਚਾਹੇ ਹੋਰਨਾਂ ਧਰਮਾਂ ਨੇ ਵੀ ਜਨਮ ਲਿਆ ਏ, ਪਰ ਇਸ ਧਰਮ, ਜਿਸ ਧਰਮ ਦੇ ਵਿੱਚ ਅਸੀਂ ਪੈਦਾ ਹੋਏ ਆ, ਜਿਸ ਧਰਮ ਦੇ ਵਿੱਚ ਆਪਾਂ ਪੈਦਾ ਹੋਏ ਆ, ਇਸ ਦੀ ਬਾਬਤ ਭਾਈ ਗੁਰਦਾਸ ਜੀ ਨੇ ਅੰਕਿਤ ਕੀਤਾ ਏ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਹੁਣ ਨਿਰਮਲ ਤੋਂ ਭਾਵ ਹੁੰਦਾ ਏ ਨਿਆਰਾ, ਨਿਰਮਲ ਤੋਂ ਭਾਵ ਹੁੰਦਾ ਵੱਖਰਾ। ਇਹਦਾ ਕਾਰਨ ਹੋਇਆ ਏ, ਇਹਦਾ ਕਾਰਨ ਇਹ ਆ ਕਿ ਦਸ ਪਾਤਸ਼ਾਹੀਆਂ ਜੀਆਂ ਨੇ ਸਰੀਰਕ ਰੂਪ ਦੇ ਵਿੱਚ ਅਵਤਾਰ ਧਾਰੇ ਨੇ, ਤੇ ਦਸਾਂ ਜਾਮਿਆਂ ਦੇ ਵਿੱਚ ਜੋ ਵੀ ਆਪਣੇ ਮੁਖਾਰ ਬਿੰਦ ਦੇ ਵਿੱਚੋਂ ਸਤਿਗੁਰਾਂ ਨੇ ਉਚਾਰਨ ਕੀਤਾ ਨਾ, ਉਹਨੂੰ ਪ੍ਰੈਕਟੀਕਲ ਰੂਪ ਲਾਜ਼ਮੀ ਦਿੱਤਾ ਹੈ। ਕਹਿਣੀ ਤੇ ਕਥਨੀ ਦੇ ਪੂਰੇ ਹੋਏ ਨੇ ਸਤਿਗੁਰੂ। ਪਹਿਲੇ ਜਾਮੇ ਦੇ ਵਿੱਚ ਸਤਿਗੁਰਾਂ ਬਚਨ ਕੀਤਾ, ਜਾਉ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਸਤਿਗੁਰਾਂ ਨੇ ਪਹਿਲੇ ਜਾਮੇ ਦੇ ਵਿੱਚ ਬਚਨ ਕੀਤਾ ਤੇ ਦਸਵੇਂ ਜਾਮੇ ਦੇ ਵਿੱਚ ਆਣ ਕਰਕੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੇਸਗੜ੍ਹ ਸਾਹਿਬ ਵਾਲੀ ਜਗ੍ਹਾ ਦੇ ਉੱਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖੰਡੇ ਬਾਟੇ ਦੀ ਪਹੁਲ ਤਿਆਰ ਕਰਕੇ ਤੇ ਆਵਾਜ਼ ਮਾਰੀ ਆ ਸੰਗਤ ਦੇ ਵਿੱਚ ਕਿ ਪੰਜ ਸਿਰਾਂ ਦੀ ਲੋੜ। ਵਾਰੀ ਵਾਰੀ ਪੰਜ ਗੁਰੂ ਕੇ ਪਿਆਰੇ ਉੱਠੇ ਨੇ।
ਤੇ ਸੀਸ ਭੇਟ ਕੀਤੇ ਨੇ। ਸਤਿਗੁਰਾਂ ਨੇ ਖੰਡੇ ਬਾਟੇ ਦੀ ਪਹੁਲ ਪਿਆ ਕਰਕੇ ਪੰਜਾਂ ਸਿੱਖਾਂ ਤੋਂ ਪੰਜ ਸਿੰਘ ਬਣਾ ਦਿੱਤੇ, ਪੰਜ ਪਿਆਰਿਆਂ ਦਾ ਨਾਮ ਦੇ ਦਿੱਤਾ ਏ। ਜਿਹੜਾ ਬਚਨ ਕੀਤਾ ਸੀ ਉਹਨੂੰ ਪ੍ਰਤੱਖ ਰੂਪ ਦੇ ਵਿੱਚ ਕਰਕੇ ਦਿਖਾਇਆ ਕਿ ਜੇਕਰ ਇਸ ਗਲੀ ਦੇ ਉੱਤੇ ਚੱਲਣਾ ਏ, ਇਸ ਗਲੀ ਦੇ ਵਿੱਚ ਵੜਨਾ ਏ ਤੇ ਸਿਰ ਤਲੀ ਤੇ ਰੱਖ ਕੇ ਆਉਣਾ ਪਊਗਾ, ਕਿਸੇ ਵੇਲੇ ਵੀ ਸਿਰ ਲਿਆ ਜਾ ਸਕਦਾ। ਪੰਜਾਂ ਸਿੱਖਾਂ ਨੇ ਸੀਸ ਭੇਟ ਕੀਤੇ ਆ ਤੇ ਸਿੰਘ ਸਜ ਗਏ ਆ। ਗੁਰੂ ਪਿਆਰੇ ਵਾਲਿਓ, ਦਸਵੇਂ ਪਾਤਸ਼ਾਹ ਗੋਬਿੰਦ ਰਾਏ ਸਾਹਿਬ ਕਲਗੀਧਰ ਪਾਤਸ਼ਾਹ ਹੱਥ ਜੋੜ ਕੇ ਖਲੋਤੇ ਨੇ, ਅਰਦਾਸ ਕਰ ਰਹੇ ਨੇ, ਪੰਜਾਂ ਪਿਆਰਿਆਂ ਅਗਾੜੀ ਬੇਨਤੀ ਕਰ ਰਹੇ ਨੇ ਕਿ ਮੈਨੂੰ ਵੀ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣਾ ਦਿੱਤਾ ਜਾਵੇ, ਮੈਨੂੰ ਵੀ ਖਾਲਸਾ ਪੰਥ ਦੇ ਵਿੱਚ ਸ਼ਾਮਲ ਕਰ ਲਿਆ ਜਾਵੇ। ਤੇ ਪੰਜਾਂ ਪਿਆਰਿਆਂ ਵੱਲੋਂ ਬਚਨ ਕੀਤਾ, ਸਤਿਗੁਰੂ ਅਸੀਂ ਤੁਹਾਡੇ ਨਿਮਾਣੇ ਜਿਹੇ ਸਿੱਖ ਸਾਂ, ਅਸੀਂ ਤੁਹਾਡੇ ਨਿਮਾਣੇ ਜਿਹੇ ਸਿੱਖ ਸਾਂ ਤੇ ਇਸ ਦਾਤ ਦੀ ਕੀਮਤ ਆਪਣੇ ਸਿਰਾਂ ਦੇ ਨਾਲ ਅਦਾ ਕੀਤੀ। ਜੇਕਰ ਤੇਰੇ ਨਿਮਾਣੇ ਸਿੱਖ ਇਸ ਦਾਤ ਦੀ ਕੀਮਤ ਆਪਣੇ ਸਿਰਾਂ ਦੇ ਨਾਲ ਅਦਾ ਕਰਦੇ ਆ ਤੇ ਗੁਰੂ ਨੂੰ ਕੀਮਤ ਵੱਧ ਕੇ ਦੇਣੀ ਪਵੇਗੀ। ਗੁਰੂ ਵੱਡਾ ਏ, ਗੁਰੂ ਨੂੰ ਕੀਮਤ ਜ਼ਿਆਦਾ ਦੇਣੀ ਪਵੇਗੀ। ਪੰਜਾਂ ਪਿਆਰਿਆਂ ਬਚਨ ਕੀਤਾ ਤੇ ਸਤਿਗੁਰਾਂ ਹੱਥ ਜੋੜ ਕੇ ਬੇਨਤੀ ਕੀਤੀ, ਮੈਂ ਆਪਣੇ ਪਿਤਾ ਨੂੰ ਇਸ ਦੇਸ਼ ਤੋਂ ਪਹਿਲਾਂ ਹੀ ਵਾਰ ਚੁੱਕਿਆ, ਇਸ ਦੇਸ਼ ਦੇ ਉੱਤੋਂ ਆਪਣੇ ਪਿਤਾ ਨੂੰ ਕੁਰਬਾਨ ਕਰ ਚੁੱਕਿਆ ਵਾਂ। ਪੰਥ ਨੂੰ ਲੋੜ ਪਵੇ, ਪੰਥ ਨੂੰ ਭੀੜ ਪਵੇ, ਮੈਂ ਆਪਣੇ ਪਰਿਵਾਰ ਦਾ ਇੱਕ ਇੱਕ ਸੀਸ ਪੰਥ ਦੇ ਉੱਤੋਂ ਵਾਰ ਦੇਵਾਂਗਾ, ਇੱਥੋਂ ਤੱਕ ਕਿ ਤਨ ਦੇ ਪਹਿਨੇ ਹੋਏ ਬਸਤਰ ਵੀ ਪੰਥ ਦੇ ਉੱਤੋਂ ਨਿਛਾਵਰ ਕਰ ਦੇਵਾਂਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਪੰਜਾਂ ਪਿਆਰਿਆਂ ਦੇ ਨਾਲ ਬਚਨ ਕੀਤਾ ਸਤਿਗੁਰਾਂ ਨੇ ਤੇ ਇਸ ਬਚਨ ਨੂੰ ਵੀ ਪ੍ਰੈਕਟੀਕਲ ਰੂਪ ਦਿੱਤਾ ਹੈ। ਸੰਨ ਸਤਾਰਾਂ ਸੌ ਚਾਰ ਈਸਵੀ ਦੇ ਵਿੱਚ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪਾਇਆ ਮੁਗਲਾਂ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ। ਲੰਮਾ ਸਮਾਂ ਇਹ ਘੇਰਾ ਚੱਲਦਾ ਰਿਹਾ। ਕੁਝ ਸਿੱਖ ਭੁੱਖਣ ਭਾਣੇ ਗੁਰਮੁਖੋ ਅੰਦਰ ਘੇਰਾ ਲੰਮਾ ਸਮਾਂ ਚੱਲਣ ਦਾ ਕਾਰਨ ਕੀ ਬਣਿਆ? ਕਿਲੇ ਦੇ ਅੰਦਰ ਜਾਣ ਦਾ ਰਸਤਾ, ਕਿਲੇ ਦੇ ਬਾਹਰ ਆਉਣ ਦਾ ਰਸਤਾ ਬਿਲਕੁਲ ਬੰਦ ਕਰ ਦਿੱਤਾ ਗਿਆ। ਅੰਦਰ ਰਸਤਾਂ ਬਸਤਾਂ ਦੀ ਕਮੀ ਹੋਣ ਲੱਗ ਪਈ। ਕੁਝ ਸਿੰਘ ਗੁਰੂ ਸਾਹਿਬ ਜੀ ਦੇ ਨਾਲ ਭੁੱਖਣ ਭਾਣੇ ਡਟ ਕੇ ਬੈਠੇ ਤੇ ਕੁਝ ਭੁੱਖ ਤੇ ਨੂੰ ਨਾ ਸਹਾਰਦੇ ਹੋਏ ਬੇਦਾਵਾ ਲਿਖ ਕੇ ਚਲੇ ਗਏ। ਬਾਹਰ ਬੈਠੀਆਂ ਮੁਗਲਾਂ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਇਹ ਸੋਚਦੀਆਂ ਨੇ, ਕਹਿੰਦੀਆਂ ਜੇਕਰ ਗੁਰੂ ਇਸੇ ਤਰ੍ਹਾਂ ਆਪਣੀ ਜਿੱਦ ਦੇ ਉੱਤੇ ਅੜ ਕੇ ਬੈਠਾ ਰਿਹਾ ਤੇ ਅਸੀਂ ਆਪਣੇ ਮਕਸਦ ਦੇ ਵਿੱਚ, ਅਸੀਂ ਆਪਣੇ ਮਨਸੂਬੇ ਦੇ ਵਿੱਚ ਕਾਮਯਾਬ ਨਹੀਂ ਹੋਵਾਂਗੇ। ਇਹਨਾਂ ਦਾ ਮਕਸਦ ਹੈ ਕੀ ਸੀ ਕਿ ਕਿਸੇ ਤਰੀਕੇ ਗੁਰੂ ਨੂੰ ਕਿਲੇ ਵਿੱਚੋਂ ਬਾਹਰ ਕੱਢ ਕੇ ਪਰਿਵਾਰ ਸਮੇਤ ਕਤਲ ਕਰ ਦਿੱਤਾ ਜਾਵੇ ਤੇ ਸਿੱਖੀ ਦੀ ਜੜ ਪੱਟੀ ਜਾਵੇ। ਸਕੀਮ ਸੋਚੀ ਗਈ ਆ, ਆਟੇ ਦੀ ਗਾਂ ਬਣਾ ਕੇ ਤੇ ਕੁਰਾਨ ਸ਼ਰੀਫ ਦੇ ਉੱਪਰ ਲਿਖ ਕੇ ਕਸਮ ਖਾਧੀ ਹੈ ਕਿ ਤੁਸੀਂ ਚੁੱਪਚਾਪ ਕਿਲੇ ਨੂੰ ਛੱਡ ਕੇ ਚਲੇ ਜਾਓ, ਅਸੀਂ ਤੁਹਾਡਾ ਜਾਨੀ ਤੇ ਮਾਲੀ ਕੋਈ ਵੀ ਨੁਕਸਾਨ ਨਹੀਂ ਕਰਾਂਗੇ।
ਸਤਿਗੁਰਾਂ ਦੇ ਪਾਸ ਸੁਨੇਹਾ ਦੇ ਕੇ ਏਲਚੀ ਨੂੰ ਭੇਜਿਆ ਗਿਆ। ਗੁਰੂ ਪਿਆਰ ਵਾਲਿਓ, ਸੁਨੇਹਾ ਅੰਦਰ ਮਿਲਦਿਆਂ ਸਤਿਗੁਰਾਂ ਨੇ ਆਪਣੇ ਜਰਨੈਲਾਂ ਦੇ ਨਾਲ ਸਲਾਹ ਕੀਤੀ ਆ, ਮਾਤਾ ਗੁਜਰ ਕੌਰ ਜੀ ਹੋਣਾ ਦੇ ਨਾਲ ਸਲਾਹ ਕੀਤੀ ਆ, ਆਪਣੇ ਮਹਿਲਾਂ ਦੇ ਨਾਲ ਸਲਾਹ ਕੀਤੀ ਆ। ਉਸ ਵਕਤ ਕਿਲੇ ਦੇ ਅੰਦਰ ਦਾ ਚਹਿਲ ਬਹਿਲ ਕਿਹੋ ਜਿਹਾ ਏ, ਬਾਹਰ ਬੈਠੀਆਂ ਫੌਜਾਂ ਕੀ ਸੋਚ ਰਹੀਆਂ ਨੇ, ਕੀ ਮਸ਼ਵਰਾ ਹੁੰਦਾ ਏ, ਕਿਲਾ ਛੱਡਣ ਬਾਰੇ ਕੀ ਵਿਚਾਰਾਂ ਹੁੰਦੀਆਂ, ਅਖੀਰ ਕਿਲਾ ਕਿਸ ਤਰ੍ਹਾਂ ਛੱਡਿਆ ਜਾਂਦਾ, ਉਸ ਵੇਲੇ ਦੀ ਸਾਰੀ ਵਾਰਤਾ ਨੂੰ ਕਵੀ ਨੇ ਕਲਮਬੰਦ ਕਰਨ ਦਾ ਯਤਨ ਕੀਤਾ। ਆਓ ਪਿਆਰ ਦੇ ਨਾਲ ਸਰਵਣ ਕਰੀਏ।
ਆਕੀ ਹੋ ਕੇ ਬਹਿ ਗਿਆ ਗੁਰੂ ਗੋਬਿੰਦ ਸਿੰਘ ਸ਼ੇਰ, ਰਲ ਕੇ ਮੁਗਲ ਪਹਾੜੀਏ ਲੈਣ ਅਨੰਦਪੁਰ ਘੇਰ।
ਹਾਂ ਜੀ, ਟੱਪ ਗਏ ਮੋਗਲਾ ਚੋਲਾਵਾਂ ਦੀ ਹੱਦ ਨੂੰ, ਲਾਉਣਾ ਪੈ ਗਿਆ ਮਾਂਗਾ ਰੋਮ ਜੀ ਦੇ ਦਾਦਾ ਨੂੰ, ਲਾਉਣਾ ਪੈ ਗਿਆ ਮਾਂਗਾ ਰੋਮ ਜੀ ਦੇ ਦਾਦਾ ਨੂੰ।
ਹੋ ਬਾਈ ਧਾਰ ਚਾਲ ਚੱਲ ਲੱਗੇ ਫਰੇਬ ਦੀ, ਚੜੀ ਫੌਜ ਦਿੱਲੀ ਤੋਂ ਔਰੰਗਜ਼ੇਬ ਦੀ, ਚੜੀ ਫੌਜ ਦਿੱਲੀ ਤੋਂ ਔਰੰਗਜ਼ੇਬ ਦੀ।
ਹਾਂ ਜੀ, ਟੱਪ ਗਏ ਮੁਗਲ ਜੋਲਾਵਾਂ ਦੀ ਹੱਦ ਨੂੰ, ਲਾਉਣਾ ਪੈ ਗਿਆ ਮਾਂਗਾ ਰੋਮ ਜੀ ਦੇ ਦਾਦਾ ਨੂੰ, ਲਾਉਣਾ ਪੈ ਗਿਆ ਮਾਂਗਾ ਰੋਮ ਜੀ ਦੇ ਦਾਦਾ ਨੂੰ।
ਹੋ ਬਾਈ ਧਾਰ ਚਾਲ ਚੱਲ ਲੱਗੇ ਫਰੇਬ ਦੀ, ਚੜੀ ਫੌਜ ਦਿੱਲੀ ਤੋਂ ਔਰੰਗਜ਼ੇਬ ਦੀ, ਚੜੀ ਫੌਜ ਦਿੱਲੀ ਤੋਂ ਔਰੰਗਜ਼ੇਬ ਦੀ।
ਹਾਂਜੀ, ਜਦੋਂ ਕਿਲੇ ਅੰਦਰ ਬੱਬਰ ਵੇਰ ਲਿਆ, ਆਇਆ ਆਨੰਦਪੁਰ ਵੈਰੀਆਂ ਨੇ ਘੇਰ ਲਿਆ, ਆਇਆ ਆਨੰਦਪੁਰ ਵੈਰੀਆਂ ਨੇ ਘੇਰ ਲਿਆ।
ਹੋ ਕਰ ਲਿਆ ਪਹਾੜੀ ਕਿਲੇ ਦਾ ਮੁਹਾਸਰਾ, ਰਹਿ ਗਿਆ ਸੱਚੇ ਗੁਰੂ ਨੂੰ ਸੱਚੇ ਦਾ ਆਸਰਾ, ਰਹਿ ਗਿਆ ਸੱਚੇ ਗੁਰੂ ਨੂੰ ਸੱਚੇ ਦਾ ਆਸਰਾ।
ਹਾਂਜੀ, ਮੌਕਾ ਮਿਲੇ ਸਿੰਘ ਸਾਹਿਬ ਖੂਨ ਮਾਰਦੇ, ਦੁਖੀ ਹੋ ਗਏ ਜਵਾਨ ਕਾਬਲ ਕੰਧਾਰ ਦੇ, ਦੁਖੀ ਹੋ ਗਏ ਜਵਾਨ ਕਾਬਲ ਕੰਧਾਰ ਦੇ।
ਹੋ ਜਾਂਦੀਆਂ ਨਾ ਤੇਜ ਕਰ ਪੰਨਾ ਬੁਰਜੀਆਂ, ਬਾਈ ਧਾਰ ਖਾਨਾ ਨੇ ਸਕੀਮਾਂ ਸੋਚੀਆਂ, ਬਾਈ ਧਾਰ ਖਾਨਾ ਨੇ ਸਕੀਮਾਂ ਸੋਚੀਆਂ।
ਹਾਂਜੀ, ਮੇਲਾ ਲੈ ਕੇ ਆ ਗਏ ਨਾ ਗੁਰੂ ਜੀ ਅੱਕ ਦੇ, ਆਟੇ ਦੀ ਬਣਾ ਕੇ ਗਾ ਸੁਗੰਧ ਚੱਕ ਗਏ, ਆਟੇ ਦੀ ਬਣਾ ਕੇ ਗਾ ਸੁਗੰਧ ਚੱਕ ਗਏ।
ਹੋ ਰਾਤ ਦਿਨ ਕੱਟ ਲੈ ਕਿਲੇ ਚੋਂ ਬਾਹਰ ਜਾ, ਮਾਨਸਾ ਰੋਹਾਨ ਸਾਯੂ ਡਾਰੀ ਮਾਰ ਜਾ, ਮਾਨਸਾ ਰੋਹਾਨ ਸਾਯੂ ਡਾਰੀ ਮਾਰ ਜਾ।
ਹਾਂਜੀ, ਛੋੜ ਦਿਓ ਕਿਲੇ ਨੂੰ ਆਖਿਆ ਮਾਤੇ ਮਹਿਲਾ ਨੇ, ਇਹੋ ਹੀ ਸਲਾਹ ਦਿੱਤੀ ਜਰਨੈਲਾਂ ਨੇ, ਇਹੋ ਹੀ ਸਲਾਹ ਦਿੱਤੀ ਜਰਨੈਲਾਂ ਨੇ।
ਹੋ ਸਾਈਨ ਏਦਾਂ ਨਾਮੇ ਤੇ ਤਿਹਾਣੇ ਕਰਤੇ, ਵੇਖੋ ਹੁਣ ਹਾਰ ਕੀ ਗੁਰਾਂ ਤੇ ਵਾਰ ਤੇ, ਵੇਖੋ ਹੁਣ ਹਾਰ ਕੀ ਗੁਰਾਂ ਤੇ ਵਾਰ
ਹਾਂਜੀ ਅਸ਼ ਬਾਬਾ ਕੀਮਤੀ ਨਦੀ ਦੀ ਭੇਟ ਗਏ, ਰਾਤੀ ਖੁੱਲੇ ਫਾਟਕ ਕਿਲੇ ਦੇ ਗੇਟ ਦੇ, ਰਾਤੀ ਖੁੱਲੇ ਫਾਟਕ ਕਿਲੇ ਦੇ ਗੇਟ ਦੇ।
ਹੋ ਕਾਲੀ ਘਟਾ ਚੜੀ ਵੀ ਬੱਦਲ ਗੜ ਕੇ, ਅੱਡੀ ਲਾਲੀ ਘੋੜਿਆਂ ਨੂੰ ਲਗਾਮ ਫੜ ਕੇ, ਅੱਡੀ ਲਾਲੀ ਘੋੜਿਆਂ ਨੂੰ ਲਗਾਮ ਫੜ ਕੇ।
ਹਾਂਜੀ ਬਾਹਰੇ ਆ ਕੇ ਹੋ ਗਈਆਂ ਲੈਦਾ ਟੋਲੀਆਂ, ਚਾਰ ਸਿੱਖ ਮਹਿਲ ਤੇ ਸਮੇਤ ਗੋਲੀਆਂ, ਚਾਰ ਸਿੱਖ ਮਹਿਲ ਤੇ ਸਮੇਤ ਗੋਲੀਆਂ।
ਹੋ ਲੱਗੇ ਨਾ ਪਤਨ ਤੇ ਖਬਰ ਬੇੜੀ ਦੀ, ਗੰਗੂ ਮਾ ਦੁਲਾਰੇ ਡੰਡੀ ਪੈ ਗਈ ਖੇੜੀ ਦੀ, ਗੰਗੂ ਮਾ ਦੁਲਾਰੇ ਡੰਡੀ ਪੈ ਗਈ ਖੇੜੀ ਦੀ।
ਹਾਂਜੀ ਸ਼ੈਪਾ ਦੇ ਨੂੰ ਤੂਰੇ ਦਾ ਸਮੇਂ ਉਤਾਰ ਥੇ, ਅਜੀਤ ਤੇ ਜੁਝਾਰ ਸੌਖ ਅਸਵਾਰ ਥੇ, ਅਜੀਤ ਤੇ ਜੁਝਾਰ ਸੌਖ ਅਸਵਾਰ ਥੇ।
ਹੋ ਬਾਬੂ ਜੰਗ ਲਿਖੇ ਚਮਕੌਰ ਗੜ ਦੇ, ਥਾਣਾ ਜਗ ਮੇਲ ਲਾ ਪਰੀਤ ਪੜ ਦੇ, ਥਾਣਾ ਜਗ ਮੇਲ ਲਾ ਪਰੀਤ ਪੜ ਦੇ।
ਸਾਰਿਆਂ ਦੇ ਨਾਲ ਸਤਿਗੁਰਾਂ ਨੇ ਮਸ਼ਵਰਾ ਕੀਤਾ ਤੇ ਇਹ ਫੈਸਲਾ ਹੋਇਆ ਕਿ ਸਾਨੂੰ ਕਿਲੇ ਨੂੰ ਛੱਡ ਦੇਣਾ ਚਾਹੀਦਾ, ਕਿਉਂਕਿ ਰਸਤਾ ਬਸਤਾਂ ਦੀ ਕਮੀ ਹੋਣ ਕਰਕੇ ਤੇ ਕਿਲੇ ਦੇ ਵਿੱਚ ਬਹੁਤੀ ਦੇਰ ਟਿਕਿਆ ਨਹੀਂ ਜਾ ਸਕਦਾ। ਜੇਕਰ ਕਿਲੇ ਦੇ ਵਿੱਚੋਂ ਬਾਹਰ ਨਿਕਲਾਂਗੇ ਤੇ ਕੋਈ ਨਾ ਕੋਈ ਹੋਰ ਬੰਦੋਬਸਤ ਕਰ ਲਿਆ ਜਾਵੇਗਾ। ਸਾਰਿਆਂ ਦੀ ਸਲਾਹ ਮੰਨ ਕੇ ਗੁਰਮੁਖੋ ਛੇ ਤੇ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਪਰਿਵਾਰ ਸਮੇਤ, ਸਿੰਘਾਂ ਦੇ ਦਲ ਸਮੇਤ, ਕੁਝ ਕੁ ਸਾਜੋ ਸਮਾਨ ਦੇ ਨਾਲ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਆਖਰੀ ਫਤਿਹ ਬੁਲਾ ਦਿੱਤੀ ਹੈ। ਸਤਿ ਸ਼੍ਰੀ ਅਕਾਲ ਦੇ ਜਕਾਰੇ ਛੱਡਦੇ ਭਾਰੀ ਬਾਰਿਸ਼ ਦੇ ਵਿੱਚ ਗੁਰਮੁਖੋ ਪੋਹ ਦਾ ਮਹੀਨਾ, ਕਹਿਰ ਦੀ ਸਰਦੀ ਪੈ ਰਹੀ ਹੈ, ਉੱਪਰੋਂ ਹਨੇਰੀਆਂ ਵਗ ਰਹੀਆਂ ਨੇ, ਬਾਰਿਸ਼ ਦੇ ਵਿੱਚ ਝੱਖੜ ਝੁੱਲ ਰਹੇ ਨੇ ਤੇ ਸਤਿਗੁਰੂ ਫਤਿਹ ਬੁਲਾ ਕੇ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਚਾਲਾ ਮਾਰਦੇ ਨੇ। ਅਠਾਰਾਂ ਕੁ ਕੋਹ ਦੀ ਦੂਰੀ ਤੈਅ ਹੁੰਦੀ ਆ। ਸਾਰਾ ਗੁਰਮੁਖੋ ਇਹ ਦਲ ਜਿਹੜਾ ਕਤਾਰਾਂ ਬੰਨ ਕੇ ਤੁਰਿਆ ਜਾ ਰਿਹਾ, ਸੱਤ ਪੋਹ ਦਾ ਤੜਕਾ ਹੋ ਗਿਆ ਤੇ ਦਰ ਨੇ ਦੂਰੀ ਜਿੰਨੀ ਤੈਅ ਕੀਤੀ ਅਠਾਰਾਂ ਕੋਹ ਦੀ ਤੇ ਪਹੁੰਚ ਚੁੱਕੇ ਨੇ ਸਰਸਾ ਨਦੀ ਦੇ ਕੰਢੇ ਦੇ ਉੱਤੇ। ਸਰਸਾ ਨਦੀ ਦੇ ਕੰਢੇ ਦੇ ਉੱਤੇ ਸਤਿਗੁਰੂ ਆਪਣੇ ਸਿੰਘਾਂ ਸਮੇਤ ਪਹੁੰਚਦੇ ਨੇ ਤੇ ਨਗਾਰਿਆਂ ਦੇ ਉੱਤੇ ਚੋਟਾਂ ਵੱਜਦੀਆਂ ਨੇ, ਨਗਾਰਿਆਂ ਦੇ ਉੱਤੇ ਚੋਟਾਂ ਲੱਗਦੀਆਂ ਨੇ ਅੰਮ੍ਰਿਤ ਵੇਲੇ ਦੀਆਂ। ਸਤਿਗੁਰਾਂ ਵਚਨ ਕੀਤਾ ਕਿ ਅੰਮ੍ਰਿਤ ਵੇਲਾ ਹੋ ਗਿਆ ਤੇ ਅੰਮ੍ਰਿਤ ਵੇਲੇ ਦੀ ਸੰਭਾਲਣਾ ਕਰਨੀ ਚਾਹੀਦੀ ਹੈ, ਅੰਮ੍ਰਿਤ ਵੇਲੇ ਦਾ ਨਿਤਨੇਮ ਸਾਂਭਣਾ ਚਾਹੀਦਾ ਹੈ। ਇਧਰੋਂ ਵੈਰੀ ਦਲ ਨੇ ਜਿਹੜੀਆਂ ਕਸਮਾਂ ਖਾਧੀਆਂ ਹੋਈਆਂ ਸੀ ਉਹਨਾਂ ਨੂੰ ਤੋੜ ਕੇ ਤੇ ਸਿੰਘਾਂ ਦੇ ਦਲ ਦੇ ਉੱਤੇ ਆਣ ਕੇ ਹੱਲਾ ਬੋਲ ਦਿੱਤਾ, ਹਮਲਾ ਕਰ ਦਿੱਤਾ ਏ। ਤੇ ਕੁਝ ਸਿੰਘ ਆ ਕੇ ਬੇਨਤੀ ਕਰਦੇ, ਸਤਿਗੁਰੂ ਨਿਤਨੇਮ ਕਰਨਾ ਸੰਭਵ ਨਹੀਂ ਆ, ਸਾਨੂੰ ਜੰਗ ਲੜਨੀ ਪਵੇਗੀ। ਵੈਰੀ ਦਲ ਚੜ੍ਹ ਕੇ ਆ ਗਿਆ ਏ, ਸਾਨੂੰ ਲੜਨਾ ਪਵੇਗਾ। ਤੇ ਸਤਿਗੁਰਾਂ ਬਚਨ ਕੀਤਾ, ਦੁੱਖ ਸੁੱਖ ਮਨੁੱਖ ਤੇ ਆਉਣੀ ਜਾਣੀ ਚੀਜ਼ ਆਉਂਦੇ ਜਾਂਦੇ ਰਹਿਣਗੇ, ਪਰ ਯਾਦ ਰੱਖਿਓ ਕਦੇ ਕਿਸੇ ਗੁਰਸਿੱਖ ਦਾ ਅੰਮ੍ਰਿਤ ਵੇਲਾ ਨਹੀਂ ਜੋ ਖੁੰਝਣਾ ਚਾਹੀਦਾ, ਕਿਉਂਕਿ ਅੰਮ੍ਰਿਤ ਵੇਲਾ ਉਸ ਅਕਾਲ ਪੁਰਖ ਦੀ ਆਰਾਧਨਾ ਦੇ ਲਈ, ਸਿਫਤ ਸਲਾਹ ਦੇ ਲਈ ਉੱਤਮ ਮੰਨਿਆ ਗਿਆ। ਗੁਰਬਾਣੀ ਦਾ ਪਾਵਨ ਬਚਨ ਆ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਸਾਨੂੰ ਅੰਮ੍ਰਿਤ ਵੇਲੇ ਦੀ ਪਾਲਣਾ ਕਰਨੀ ਚਾਹੀਦੀ। ਬਾਬਾ ਅਜੀਤ ਸਿੰਘ ਸਾਹਿਬ ਆਏ ਨੇ, ਨਾਲ ਬਾਬਾ ਜੀਵਨ ਸਿੰਘ ਸਾਹਿਬ ਜੀ ਨੂੰ ਲਿਆ ਤੇ ਗੁਰੂ ਪਿਤਾ ਦੇ ਚਰਨਾਂ 'ਚ ਆਣ ਕਰਕੇ ਬੇਨਤੀ ਕੀਤੀ, ਸਤਿਗੁਰੂ ਜਦੋਂ ਤੱਕ ਤੁਸੀਂ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦਾ ਭੋਗ ਨਹੀਂ ਪਾ ਲੈਂਦੇ, ਉਦੋਂ ਤੱਕ ਵੈਰੀ ਦਲ ਨੂੰ ਤੁਹਾਡੇ ਵੱਲ ਵਧਣ ਨਹੀਂ ਦਿੱਤਾ ਜਾਵੇਗਾ। ਸਿੰਘਾਂ ਦੀਆਂ ਕਤਾਰਾਂ ਬੰਨ੍ਹ ਦਿੱਤੀਆਂ ਗਈਆਂ। ਕੁਝ ਕੁ ਗਿਣਤੀ ਦੇ ਸਿੰਘ ਸਤਿਗੁਰਾਂ ਦੇ ਨਾਲ ਚੌਂਕੜਾ ਮਾਰ ਕੇ ਤੇ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦਾ ਜਾਪ ਕਰ ਰਹੇ ਨੇ ਤੇ ਕੁਝ ਜੰਗ ਲੜ ਰਹੇ ਨੇ। ਸਰਸਾ ਨਦੀ ਦੇ ਕੰਢੇ ਦੇ ਉੱਤੇ ਘਮਸਾਨ ਦਾ ਯੁੱਧ ਹੋਇਆ ਸੱਤ ਪੋਹ ਦੀ ਸਵੇਰ ਨੂੰ। ਇੱਕ ਪਾਸੇ ਅੱਲਾਹੂ ਅਕਬਰ ਐਲੀ ਐਲੀ ਦੇ ਨਾਅਰੇ ਲੱਗ ਰਹੇ ਨੇ, ਦੂਸਰੀ ਤਰਫ ਜਕਾਰੇ ਛੱਡੇ ਜਾ ਰਹੇ ਨੇ। ਇੱਕ ਪਾਸੇ ਗੁਰਮੁਖੋ ਚੀਕ ਚਿਹਾੜਾ ਪੈ ਰਿਹਾ ਏ, ਜ਼ਖਮੀ ਹੋਈਆਂ ਦੁਸ਼ਮਣ ਦੀਆਂ ਫੌਜਾਂ ਹਾਹਾਕਾਰ ਮਚਾ ਰਹੀਆਂ ਨੇ, ਤੇ ਦੂਸਰੇ ਪਾਸੇ ਆਨੰਦਮਈ ਸ਼ਬਦ ਹਜ਼ਾਰਿਆਂ ਦੀ ਬਾਣੀ ਪੜ੍ਹੀ ਜਾ ਰਹੀ ਆ। ਕਿਸ ਤਰ੍ਹਾਂ ਦਾ ਵਾਤਾਵਰਨ ਆ, ਕਿਸ ਤਰ੍ਹਾਂ ਦਾ ਮਾਹੌਲ ਆ ਸਰਸਾ ਨਦੀ ਦੇ ਕੰਢੇ ਦੇ ਉੱਤੇ ਸੱਤ ਪੋਹ ਦੀ ਸਵੇਰ ਨੂੰ। ਆਓ ਪਿਆਰ ਦੇ ਨਾਲ ਕਵਿਤਾ ਰਾਹੀਂ ਪਿਆਰ ਸਰਵਣ ਕਰੀਏ।
ਕਿਲਾ ਛੋੜ ਕੇ ਸਤਿਗੁਰੂ ਸਰਸਾ ਕੰਢੇ ਆਨ, ਬਾਣੀ ਪੜ੍ਹਦੇ ਗੁਰੂ ਜੀ ਸਿੰਘ ਵਾਉਂਦੇ ਕਿਰਪਾਨ।
ਸੱਤ ਪੋਹ ਦਾ ਤੜਕਾ ਹੋ ਗਿਆ, ਸਤਿਗੁਰ ਜੀ ਫਰਮਾਉਂਦੇ ਨੇ, ਨਿਤਨੇਮ ਕਰੋ ਗੁਰ ਸਿੱਖੋ, ਦੁੱਖ ਸੁੱਖ ਤਾਂ ਨਿਤ ਆਉਂਦੇ ਨੇ, ਨਿਤਨੇਮ ਕਰੋ ਗੁਰ ਸਿੱਖੋ।
ਜੀਵਨ ਸਿੰਘ ਅਜੀਤ ਸਿੰਘ ਨੇ ਦਿੱਤੀਆਂ ਬੰਨ ਕਤਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਉਂਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਸੱਤ ਪੋਹ ਦਾ ਤੜਕਾ ਹੋ ਗਿਆ, ਸਤਿਗੁਰ ਜੀ ਫਰਮਾਉਂਦੇ ਨੇ, ਨਿਤਨੇਮ ਕਰੋ ਗੁਰ ਸਿੱਖੋ, ਦੁੱਖ ਸੁੱਖ ਤਾਂ ਨਿਤ ਆਉਂਦੇ ਨੇ, ਨਿਤਨੇਮ ਕਰੋ ਗੁਰ ਸਿੱਖੋ।
ਜੀਵਨ ਸਿੰਘ ਅਜੀਤ ਸਿੰਘ ਨੇ ਦਿੱਤੀਆਂ ਬੰਨ ਕਤਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਉਂਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਦੁੱਖ ਦਾਰੂ ਸੁਖ ਰੋਗ ਪਿਆ ਏ, ਪੰਕਤੀਆਂ ਸਤਿਗੁਰ ਪੜਦੇ ਨੇ, ਉਹਦੇ ਬਚਿੱਤਰ ਸਿੰਘ ਸੂਰਮੇ ਜਾ ਵੈਰੀ ਤੇ ਵਰਦੇ ਨੇ, ਉਹਦੇ ਬਚਿੱਤਰ ਸਿੰਘ ਸੂਰਮੇ।
ਕੁੱਟ ਕੁੱਟ ਕੇ ਸਿਰ ਖਖੜੀਆਂ ਕੀਤੇ, ਭਾਂਡੇ ਜੋ ਠਠਿਆਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਪਿਆ ਅਜੀਤ ਸਿੰਘ ਨੂੰ ਘੇਰਾ ਜੀਵਨ ਸਿੰਘ ਨੇ ਤੱਕ ਲਿਆ, ਵੱਧਦਾ ਦੁਸ਼ਮਣ ਜੀਵਨ ਸਿੰਘ ਨੇ ਅੱਗੇ ਹੋ ਕੇ ਡੱਕ ਲਿਆ, ਵੱਧਦਾ ਦੁਸ਼ਮਣ ਭਾਈ ਜੈਤੇ।
ਦੌੜੇ ਜਾਂਦੇ ਘੇਰ ਕੇ ਮਾਰੇ ਵੱਡੀਆਂ ਸ਼ਾਹ ਸਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਓ ਇੱਕ ਪਾਸੇ ਅਲੀ ਦੇ ਨਾਰੇ, ਇੱਕ ਪਾਸੇ ਅਲੀ ਦੇ ਨਾਰੇ, ਦੂਜੀ ਤਰਫ ਜੈਕਾਰੇ ਨੇ, ਤੌਬਾ ਤੌਬਾ ਕਰਨ ਕਈ ਮੋਮਨ, ਇਧਰ ਸ਼ਬਦ ਹਜ਼ਾਰੇ ਨੇ, ਤੌਬਾ ਤੌਬਾ ਕਰਨ ਕਈ ਮੁੱਲੇ।
ਲੱਖਾਂ ਦੀ ਤਾਦਾਦ ਚ ਆਏ, ਮਾਰੇ ਗਏ ਹਜ਼ਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਸੱਜੇ ਪਾਸਿਓਂ ਉਹਦੇ ਸਿੰਘ ਨੇ ਦੁਸ਼ਮਣ ਦਾ ਮੂੰਹ ਮੋੜਿਆ ਸੀ, ਖੱਬਿਓਂ ਵੀਰ ਬਚਿੱਤਰ ਸਿੰਘ ਨੇ ਮਾਣ ਵੈਰੀ ਦਾ ਤੋੜਿਆ ਸੀ, ਖੱਬਿਓਂ ਵੀਰ ਬਚਿੱਤਰ ਸਿੰਘ ਨੇ।
ਮੂਹਰੇ ਹੋ ਕੇ ਜਾਨ ਗਵਾਲੀ, ਵੱਡੇ ਵੱਡੇ ਖੂੰਖਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ, ਸਿੰਘ ਵਾਹੁੰਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।
ਓ ਇੱਕ ਪਾਸੇ ਗੋਬਿੰਦ ਗੁਣ ਗਾਵੇ, ਇੱਕ ਪਾਸੇ ਗੋਬਿੰਦ ਗੁਣ ਗਾਵੇ, ਇੱਕ ਪਾਸੇ ਤਲਵਾਰ ਚੱਲੇ, ਵੱਡ ਵੱਡ ਲਾਉਣ ਸਿਰਾਂ ਦੀਆਂ ਧੜੀਆਂ, ਜਿਹੜੇ ਸ਼ੇਰ ਦਾ ਤਾਰ ਕੱਲੇ, ਵੱਡ ਵੱਡ ਲਾਉਣ ਸਿਰਾਂ ਦੀਆਂ ਧੜੀਆਂ।
ਧੜ ਵੱਖਰੇ ਸਿਰ ਰੜਦੇ ਫਿਰਦੇ, ਵਗੀਆਂ ਖੂਨ ਝਲਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ ਸਿੰਘ ਵਾਹੁੰਦੇ ਤਲਵਾਰਾਂ ਨੇ, ਆਸਾ ਵਾਰ ਲਗਾ ਗੁਰ ਬੈਠੇ।